ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀਡੀਓ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆਪਣਾ YouTube channel ਹੈ ਜੀ ਫਾਰਮਰ ਕਿੰਗ ਉਨਾਹਠ ਗਿਆਰਾਂ, ਆਪਣੀ ਵੀਡੀਓ ਐਂਡ ਤੱਕ ਲਾਜ਼ਮੀ ਦੇਖਿਓ। ਅੱਜ ਤੁਹਾਨੂੰ ਦਿਖਾਵਾਂਗੇ ਜੀ ਮੰਡੀ ਦੇ ਵਿੱਚ ਕਿੰਨੇ ਕੁ ਟਰੈਕਟਰ ਆਏ ਵੇ ਆ, ਕਿਉਂਕਿ ਸੀਜ਼ਨ ਪੂਰਾ ਚੱਲੀ ਜਾਂਦਾ ਬਾਈ ਝੋਨੇ ਦਾ ਹਨਾ, ਤੇ ਟਰੈਕਟਰ ਰੁਕੇ ਵੇ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਕਿਸਾਨ ਭਰਾਵਾਂ ਨੂੰ ਆਪਣੇ ਨੂੰ। ਤੇ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਟਰੈਕਟਰ ਟਰੈਕਟਰ ਬਹੁਤ ਵਧੀਆ ਆਏ ਆ, ਪਹੁੰਚਿਆ ਮੰਡੀ ਦੇ ਵਿੱਚ ਬਰਨਾਲੇ। ਇਹ ਮੰਡੀ ਬਾਈ ਜੀ ਨਾ ਸਬਜ਼ੀ ਮੰਡੀ ਦੇ ਬਿਲਕੁਲ ਕੋਲੇ ਲੱਗਦੀ ਆ, ਤੇ ਹਰ ਸੋਮਵਾਰ ਨੂੰ ਲੱਗਦੀ ਆ ਬਾਈ ਮੰਡੀ ਇਹ। ਜੇ ਕਿਸੇ ਭਰਾ ਨੇ ਆਉਣਾਗਾ, ਹਰੇਕ ਸੋਮਵਾਰ ਨੂੰ ਮੰਡੀਆਂ ਲੱਗਦੀਆਂ ਬਰਨਾਲੇ ਦੋ ਤਿੰਨ। ਤੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਦਿਓ, YouTube channel farmer king ਉਨਾਹਠ ਗਿਆਰਾਂ। ਆਜੋ ਵੀ ਮਿੱਤਰੋ, ਆਜੋ ਤੁਹਾਨੂੰ ਟਰੈਕਟਰ ਆਏ, ਟਰੈਕਟਰ ਵਾਲੇ ਆਈ ਜਾਂਦੇ ਆ, ਤੁਸੀਂ ਦੇਖ ਸਕਦੇ ਹੋ। ਅੱਠ ਸੌ ਪਚਵੰਜਾ ਹੈਗਾ ਸਵਰਾਜ, ਸਵਰਾਜ ਅੱਠ ਸੌ ਪਚਵੰਜਾ ਹੈਗਾ ਬਾਈ ਦਾ, ਦੇਖ ਸਕਦੇ ਹੋ। ਘੈਂਟ ਕੰਮ ਗੱਲਬਾਤ ਆ। ਦੇਖੋ ਜੀ ਸਵਰਾਜ ਅੱਠ ਸੌ ਪਚਵੰਜਾ। ਆ ਜਾਓ ਬਾਈ ਕਰਾ, ਜੁੜ ਜਾਓ ਜੁੜ ਜਾਓ ਜੁੜ ਜਾਓ ਜੁੜ ਜਾਓ, ਦਬਾ ਦਬ ਆ ਜਾਓ ਕਰਾਂ। ਹੁਣ ਮੈਸੀ ਦਿਖਾਉਣਾ ਜੀ ਪਹਿਲਾਂ, ਮੈਸੀ ਟਰੈਕਟਰ, ਮੈਸੀ ਟਰੈਕਟਰ ਦਿਖਾਉਣਾ ਜੀ ਦੋ ਸੌ ਇਕਤਾਲੀ ਭੂਸ਼ਣ ਮੈਸੀ ਟਰੈਕਟਰ, ਟਰੈਕਟਰ ਹੈ ਬਾਈ ਮੈਸੀ ਪੀ ਬੀ ਉੱਨੀ ਟੀ ਗਿਆਰਾਂ ਇਕਵੰਜਾ। ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ ਟਰੈਕਟਰ ਬਹੁਤ ਸੋਹਣਾ ਟਰੈਕਟਰ ਹੈ, ਅੱਛਾ ਟਰੈਕਟਰ ਹੈ, ਤੁਸੀਂ ਦੇਖ ਸਕਦੇ ਹੋ। ਬਰਨਾਲਾ ਨੰਬਰ ਆ, ਉੱਨੀ ਮਾਡਲ ਆ, ਚਾਰ ਲੱਖ ਬਿਆਸੀ ਹਜ਼ਾਰ ਰੁਪਇਆ ਰੇਟ ਹੈ। ਟਰੈਕਟਰ ਬਹੁਤ ਸੋਹਣਾ ਜੀ ਮੈਸੀ ਬਾਈ ਜੀ, ਪਾਵਰ ਸਟੀਅਰਿੰਗ ਹੈ ਟਰੈਕਟਰ, ਬਹੁਤ ਸੋਹਣਾ ਟਰੈਕਟਰ ਹੈ ਜੀ, ਉੱਨੀ ਮਾਡਲ, ਬਰਨਾਲਾ ਨੰਬਰ। ਟਰੈਕਟਰ ਤੁਸੀਂ ਸਾਰਾ ਦੇਖ ਸਕਦੇ ਹੋ, ਬੰਪਰ ਬੰਪਰ ਪੂਰਾ ਵਧੀਆ ਲੱਗਿਆ ਹੋਇਆ, ਦੋ ਸੌ ਇਕਤਾਲੀ ਡੀ ਆਈ ਹੈ। ਦੇਖੋ ਬਾਈ ਵੀਡੀਓ ਦੇ ਵਿੱਚ ਪਾਵਰ ਸਟੀਅਰਿੰਗ ਹੈ, ਟਰੈਕਟਰ ਸਾਰਾ ਕਰਿਆ ਹੋਇਆ, ਏਜੰਸੀ ਆ, ਏਜੰਸੀ ਤੋਂ ਕਰਾਇਆ ਕਰਾਇਆ ਆਉਂਦੀ ਆ ਇਹ। ਲਓ ਵੀ ਮਿੱਤਰੋ, ਆਹ ਦੇਖ ਸਕਦੇ ਹੋ ਟਰੈਕਟਰ ਦਾ ਸਾਈਡ ਗੇਅਰ ਆ, ਪੂਰਾ ਵਧੀਆ ਝੋਟਾ ਟਰੈਕਟਰ ਹੈ, ਕੱਚ ਦੀ ਵੰਗ ਹੈ, ਨਜ਼ਾਰਾ ਜਿਹਦੇ ਘਰੇ ਮੈਸੀ ਹੈ, ਨਜ਼ਾਰਾ ਬਹੁਤ ਹੈ। ਆਲੂ ਆਲੂਆਂ ਆਲੂ ਉਲੂ ਬੀਜਣ ਨੂੰ, ਵਾਹੁਣ ਵੂਹਣ ਨੂੰ ਟਰੈਕਟਰ ਬਹੁਤ ਤਕੜੇ ਜੀ, ਦੇਖ ਸਕਦੇ ਹੋ ਬਾਈ। ਬਾਈ ਆਜੋ ਕਰਾਂ ਦਵਾ ਦਾ ਮੰਡੀ ਦੇ ਵਿੱਚ ਜੁੜ ਜਾਓ ਮੇਰੇ ਭਰਾ ਮੇਰੇ ਨਾਲ। ਦੇਖੋ ਬਾਈ ਟਾਇਰ ਮਗਰਲੇ ਟਰੈਕਟਰ ਦੇ ਪਏ ਹੋਏ ਬਹੁਤ ਵਧੀਆ, ਟਰੈਕਟਰ ਦੇ ਟਾਇਰ ਬਹੁਤ ਸੋਹਣੇ ਪਏ ਹੋਏ ਆ, ਤੁਸੀਂ ਦੇਖ ਸਕਦੇ ਹੋ। ਮਗਰਲਾ ਹਿੱਸਾ ਤੁਸੀਂ ਦੇਖ ਸਕਦੇ ਹੋ ਟਰੈਕਟਰ ਦਾ ਬਹੁਤ ਸੋਹਣਾ ਬਾਈ, ਟਰੈਕਟਰ ਨਵੇਂ ਵਰਗੇ ਪਿਆ ਜਮਾ, ਟਰੈਕਟਰ ਜਮਾ ਅੱਗੇ ਪਿਆ ਗਿਆ, ਟਾਇਰ ਟੂਰ ਵਧੀਆ ਪਏ ਹੈਗੇ। ਠੀਕ ਹੈ ਜੀ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸੇ ਬੰਨਿਓ ਕੋਈ ਟਰੈਕਟਰ ਦੀ ਘਾਟ ਨਹੀਂ ਹੈਗੀ, ਪੂਰੀ ਵਧੀਆ ਟਰੈਕਟਰ ਹੈ ਜੀ, ਝੋਟਾ ਟਰੈਕਟਰ ਹੈ, ਤੁਸੀਂ ਦੇਖ ਸਕਦੇ ਹੋ। ਕਿਆ ਬਾਤਾਂ ਨੇ ਜੀ ਮੈਸੀ ਦੇਖ ਸਕਦੇ ਹੋ ਜੀ। ਮੈਸੀ ਦੇਖੋ ਜੀ, ਟਕਾ ਟਕਾ ਕੇ ਟਰੈਕਟਰ ਦਿਖਾਵਾਂਗੇ ਤੁਹਾਨੂੰ ਅੱਜ। ਤਿੰਨ ਸਿਲੰਡਰ ਹੈ ਜੀ, ਤਿੰਨ ਸਿਲੰਡਰ ਹੈ ਜੀ, ਦੋਹੇ ਪਾਸੇ ਪਾਵਰ ਹੈ ਟਰੈਕਟਰ, ਦੋਹੇ ਪਾਸੇ ਪਾਵਰ ਹੈ ਟਰੈਕਟਰ, ਤੁਸੀਂ ਦੇਖ ਸਕਦੇ ਹੋ। ਝੋਟਾ ਟਰੈਕਟਰ ਹੈ ਜੀ, ਚੜਨ ਚੋੜਨ ਨੂੰ ਵਧੀਆ, ਪੌੜੀਆਂ ਪੌੜੀਆਂ ਲੱਗੀਆਂ ਹੋਈਆਂ, ਛਤਰੀ ਪੂਰੀ ਸਿਰੇ ਦੀ ਲੱਗੀ ਹੋਈ ਹੈ ਜਮਾਂ ਨਾਲ ਦੀ ਜੀ। ਦੀ ਏਜੰਸੀ ਦੇ ਵਿੱਚੋਂ ਮਰਗਾਟ ਟਰੈਕਟਰ ਦੇ ਪੂਰੇ ਓਕੇ ਪਏ ਆ, ਦੇਖ ਸਕਦੇ ਹੋ ਜੀ, ਮਰਗਾਟ ਬਹੁਤ ਸੋਹਣੇ ਪਏ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਜੇ ਤੁਸੀਂ ਟਰੈਕਟਰ ਲੈਣਾ ਬਰਨਾਲੇ ਦੀ ਮੰਡੀ ਤੇ ਖੜਾ, ਆਇਓ ਕਰਾਂ ਦਵਾ ਦਵ। ਲਓ ਵੀ ਆਹ ਨਿਊ ਹਾਲੈਂਡ ਹੈਗਾ ਬਾਈਆਂ ਦਾ, ਨਿਊ ਹਾਲੈਂਡ, ਗੁੱਡੀਅਰ ਦੇ ਟਾਇਰ ਪਏ ਵੇ ਆ, ਦੇਖ ਸਕਦੇ ਹੋ ਗੁੱਡੀਅਰ ਦੇ ਟਾਇਰ ਹੈ ਜੀ ਟਰੈਕਟਰ ਦੇ। ਛੱਤੀ ਸੌ ਤੀਹ ਨਿਊ ਹਾਲੈਂਡ, ਬਹੁਤ ਸੋਹਣਾ ਟਰੈਕਟਰ ਹੈ ਜੀ, ਝੋਟਾ ਟਰੈਕਟਰ। ਤੇ ਬੰਪਰ ਇਹਦੇ ਹੈ ਨਹੀਂਗਾ, ਤੇ ਬੰਪਰ ਲਾਉ ਬੰਪਰ ਲਾਉਣ ਵਾਲਾ, ਸਾਈਡ ਗੇਅਰ ਹੈ ਜੀ। ਟਰੈਕਟਰ ਬਹੁਤ ਸੋਹਣਾ ਜੀ, ਦੇਖ ਸਕਦੇ ਹੋ ਬਾਈ ਜੀ। ਲੁੱਕ ਟਰੈਕਟਰ ਦੀ ਬਹੁਤ ਜਮਾਂ ਨਵਾਂ ਟਰੈਕਟਰ ਹੈ, ਬਾਰਾਂ ਪਲੱਸ ਤਿੰਨ, ਦੇਖ ਸਕਦੇ ਹੋ ਬਾਈ ਜੀ। ਬਾਈ ਕਮੈਂਟ ਕਰੋ ਕਿੱਥੋਂ ਕਿੱਥੋਂ ਮੇਰੇ ਭਰਾ ਮੇਰੇ ਨਾਲ ਜੁੜਿਆ। ਆਪਾਂ ਬਰਨਾਲੇ ਦੀ ਮੰਡੀ ਦੇ ਵਿੱਚ ਆਏ ਵੇ ਹਾਂ, ਤੁਸੀਂ ਦੇਖ ਸਕਦੇ ਹੋ ਜੀ। ਟਰੈਕਟਰ ਦੇ ਟਾਇਰ ਟੂਰ ਪੂਰੇ ਵਧੀਆ ਚੋਟੀ ਦੀ ਹੈ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਈ। ਤੇ ਇਹਦਾ ਰੇਟ ਪਾਇਆ ਨਹੀਂ ਬਾਈਆਂ ਨੇ ਹਲੇ, ਟਰੈਕਟਰ ਨਵਾਂ ਹੈਗਾ ਜਮਾਂ, ਰੇਟ ਨਹੀਂ ਪਾਇਆ ਹਲੇ, ਨਿਊ ਹੋਲੈਂਡ ਦਾ ਰੇਟ ਪਾਇਆ ਨਹੀਂ। ਤੇ ਪਾਵਰ ਸਟੀਅਰਿੰਗ ਹੈ ਜੀ ਟਰੈਕਟਰ, ਤੁਸੀਂ ਦੇਖ ਸਕਦੇ ਹੋ, ਪੂਰਾ ਵਧੀਆ ਟਰੈਕਟਰ ਹੈ ਜੀ, ਸੋਹਣਾ ਟਰੈਕਟਰ ਹੈ। ਆ ਜਾਓ ਮਿੱਤਰੋ, ਕਮੈਂਟ ਲਾਜ਼ਮੀ ਪਾਓ ਬਾਈ ਜੀ। ਦੇਖੀ ਜਾਂਦੇ ਮੇਰੇ ਭਰਾ, ਦੋ ਦੋ ਨੇ ਲਾਈਕ ਕਰਤਾ ਮੇਰੇ ਰੱਬ ਵਰਗੇ ਵੀਰਾਂ ਨੇ, ਕਮੈਂਟ ਪਾ ਦਿਓ। ਲੋ ਵੀ ਮਿੱਤਰੋ, ਜੌਂਡੀਅਰ ਟਰੈਕਟਰ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਟਰੈਕਟਰ ਬਹੁਤ ਵਧੀਆ, ਚੌਦਾਂ ਮਾਡਲ ਆ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਹੈ ਜੀ। ਚੌਦਾਂ ਮਾਡਲ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਆ। ਟਰੈਕਟਰ ਬਹੁਤ ਸੋਹਣਾ ਜੀ, ਪਾਵਰ ਸਟੀਅਰਿੰਗ ਹੈ ਜੀ, ਤੁਸੀਂ ਦੇਖ ਸਕਦੇ ਹੋ। ਚੌਦਾਂ ਮਾਡਲ ਜੌਂਡੀਅਰ, ਬਹੁਤ ਵਧੀਆ ਟਰੈਕਟਰ ਹੈ। ਪੰਜਾਹ ਪੰਜਾਹ ਈ ਜੌਂਡੀਅਰ ਪੰਜਾਹ ਪੰਜਾਹ ਈ, ਆਇਓ ਮਿੱਤਰੋ, ਪੰਜਾਹ ਪੰਜਾਹ ਈ। ਛਤਰੀ ਦੇਖੋ, ਬਹੁਤ ਸੋਹਣੀ ਲੱਗੀ ਵੀ ਆ ਟਰੈਕਟਰ ਦੀ। ਦੇਖੋ ਜੀ, ਪੀਲੇ ਪੀਲੇ ਰਿਮ ਹੈ, ਐਮ ਆਰ ਐਫ ਦੇ ਟਾਇਰ ਹੈ ਟਰੈਕਟਰ ਦੇ, ਸੋਲਾਂ ਨੌ ਅਠਾਈ ਦੇ। ਚੌਪਟਾ ਚੌਪਟਾ ਦੇਖੋ, ਮਰਗਾਟ ਮਰਗੂਟ ਪੂਰੇ ਘੈਂਟ ਹੈ ਜੀ। ਦੇਖੋ ਬਾਈ ਜੀ ਟਰੈਕਟਰ, ਹਾਂ ਕਿਆ ਬਾਤ ਹੈ ਜੀ। ਪੰਜਾਹ ਪੰਜਾਹ ਜੌਂਡੀਅਰ, ਮੀਟਰ ਤੁਸੀਂ ਕਰੋ ਚੈੱਕ। ਦੇਖੋ ਬਾਈ ਜੀ, ਸੀਟ ਹੈ ਜਿਹੜੀ ਦੀ ਮਗਰ ਮੂਹਰੇ ਹੁੰਦੀ ਹੈਗੀ ਹਰ ਹਾਲਤ ਦੇ ਵਿੱਚ। ਮਰਗਾਟਾਂ ਦਾ ਵਿੱਚੋਂ ਰੰਗ ਦੇਖ ਸਕਦੇ ਹੋ ਤੁਸੀਂ ਬਾਈ ਜੀ, ਵਧੀਆ ਪਿਆ ਹੈਗਾ, ਚੋ ਨਹੀਂ ਲੱਗਿਆ ਟਰੈਕਟਰ ਨੂੰ, ਪੂਰਾ ਵਧੀਆ ਟਰੈਕਟਰ ਹੈ। ਪੈਰ ਵਾਲੀ ਰੇਸ ਲੱਗੀ ਵੀ ਆ, ਦੇਖ ਸਕਦੇ ਹੋ।
ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਵੀ ਟਰੈਕਟਰ ਕਿਵੇਂ ਆ। ਲਓ ਵੀ, ਸਵਰਾਜ ਖੜਾ ਹੈਗਾ ਇੱਧਰ ਅੱਠ ਸੌ ਪਚਵੰਜਾ ਬਾਈ ਜੀ, ਛਾਤਰੀ ਲੱਗੀ ਆ, ਸੈਂਟਰ ਗੇਅਰ ਹੈ, ਐਫ ਦੋ ਹਜ਼ਾਰ ਪੰਜ ਮਾਡਲ ਹੈ, ਦੋ ਲੱਖ ਅਠਾਨਵੇਂ ਹਜ਼ਾਰ ਰੁਪਇਆ ਰੇਟ ਆ ਬਾਈ ਜੀ, ਕਰਦੇ ਆ ਬਾਈ, ਬਾਕੀ ਮੌਕੇ ਤੇ ਹੋ ਜੂ ਬਾਈ ਸਾਰੇ ਟਰੈਕਟਰਾਂ ਦਾ। ਤੇ ਸੀਰੀ ਝਿਰੀ ਵਾਲਾ ਟਰੈਕਟਰ ਇਹ, ਸੀਰੀ ਝਿਰੀ ਹੈ, ਦੇਖ ਸਕਦੇ ਹੋ ਬਾਈ ਅੱਠ ਸੌ ਪਚਵੰਜਾ ਟਰੈਕਟਰ। ਦੇਖੋ ਜੀ, ਅੱਠ ਸੌ ਪਚਵੰਜਾ ਟਰੈਕਟਰ, ਭੁੱਖ ਲੈਂਦੀ ਹੈ ਦੇਖ ਕੇ। ਟਰੈਕਟਰ ਬਹੁਤ ਸੋਹਣਾ ਜੀ, swraj ਅੱਠ ਸੌ ਪਚਵੰਜਾ। ਦੇਖੋ ਬਾਈ ਜੀ, ਟਰੈਕਟਰ ਪਾਵਰ ਸਟੀਅਰਿੰਗ ਹੈ ਨਹੀਂ, ਮੁੜਵੇਂ ਹਿੱਸੇ ਵਾਲਾ ਜ਼ਰੂਰ ਹੈ ਜੀ ਟਰੈਕਟਰ ਇਹ। ਮੂਹਰਲੇ ਮਰਗਾਟ ਬਹੁਤ ਵਧੀਆ ਲੱਗੇ ਹੋਏ ਆ, ਚਾਰੇ ਟਾਇਰ ਬਿਲਕੁਲ ਨਵੇਂ ਵਾਂਗੂ ਪਏ ਆ, ਤੁਸੀਂ ਦੇਖ ਸਕਦੇ ਹੋ। ਬੈਟਰੀ ਧਰੀ ਵੀ ਆ। ਰਾਜਾ ਟਰੈਕਟਰ ਹੈ ਜੀ, ਆਪਣੇ ਕਿਸਾਨਾਂ ਦਾ ਰਾਜਾ ਟਰੈਕਟਰ ਹੈ। ਬੀ ਕੇ ਟੀ ਦੇ ਟਾਇਰ ਆ ਤੇਰਾਂ ਸੌ ਅਠਾਈ ਦੇ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਹੁਤ ਸੋਹਣਾ ਟਰੈਕਟਰ ਹੈ ਜੀ, ਕਿਆ ਬਾਤ ਹੈ ਨੇ ਜੀ, ਹਾਂ ਬਹੁਤ ਵਧੀਆ ਪਿਓਰ ਟਰੈਕਟਰ ਹੈ ਜੀ, ਛਾਤਰੀ ਲੱਗੀ ਆ। ਮੀਟਰ ਮੋਟਰ ਕਰੋ ਚੈੱਕ ਬਈ ਟਰੈਕਟਰ ਦੇ, ਜੇ ਕਿਸੇ ਨੇ ਲੈਣਾ, ਮੀਟਰ ਸਾਰੇ ਵਧੀਆ ਪਏ ਆ। ਠੀਕ ਹੈ ਜੀ। ਲਓ ਵੀ, ਮੰਡੀ ਦੇ ਟਰੈਕਟਰ ਵਧੀਆ ਆਏ ਵੇ ਅੱਜ ਸੀਜ਼ਨ ਕਰਕੇ ਫਿਰ ਵੀ। ਲਓ ਵੀ ਮਿੱਤਰੋ, ਇੱਕ ਏਸੀ ਟਰੈਕਟਰ ਹੈਗਾ ਇੱਧਰ, ਮੂਹਰਲੇ ਟਾਇਰ ਵਧੀਆ ਮੋਟੇ ਆ, ਤੁਹਾਡੀ ਨਿਗਾਹ 'ਚ ਤੁਸੀਂ ਦੇਖ ਸਕਦੇ ਹੋ। ਚਾਰ ਸਿਲੰਡਰ ਹੈ, ਮਗਰਲੇ ਟਾਇਰ ਜੇਕੇ ਦੇ ਬਿਲਕੁਲ ਨਵੇਂ ਆ ਜੀ। ਮਰਗਾਟ ਵਧੀਆ ਓਕੇ ਪਏ ਆ ਟਰੈਕਟਰ ਦੇ। ਤੇ ਜਿਹੜੀ ਸੀਟ ਹੈ ਜੀ ਟਰੈਕਟਰ ਦੇ ਨਾਲ ਦੀ ਆ, ਦੇਖ ਸਕਦੇ ਹੋ। ਸੈਂਟਰ ਗੇਅਰ ਹੈ ਜੀ, ਚਾਰ ਸੌ ਪੰਜਾਹ ਡੀ ਆਈ ਹੈ, ਹਾਈ ਟਰੈਕ, ਦੇਖ ਸਕਦੇ ਹੋ ਬਾਈ। ਲਓ ਬਈ, ਮੀਟਰ ਮੋਟਰ ਕਰੋ ਚੈੱਕ। ਟਰੈਕਟਰ ਆ, ਜਾਲੀਆਂ ਜੂਲੀਆਂ ਲੱਗੀਆਂ ਵੀਆਂ, ਪਾਵਰ ਸਟੀਅਰਿੰਗ ਹੈ ਜੀ, ਪਾਵਰ ਸਟੀਅਰਿੰਗ ਹੈ ਟਰੈਕਟਰ, ਬਹੁਤ ਸੋਹਣਾ ਟਰੈਕਟਰ ਆ। ਸੋਲਾਂ ਮਾਡਲ ਹੈ, ਤਿੰਨ ਲੱਖ ਗਿਆਰਾਂ ਹਜ਼ਾਰ ਰੁਪਏ ਰੇਟ ਹੈ। ਸੋਲਾਂ ਮਾਡਲ, ਤਿੰਨ ਹਜ਼ਾਰ ਗਿਆਰਾਂ ਹਜ਼ਾਰ ਰੁਪਏ ਰੇਟ ਹੈ। ਬਹੁਤ ਵਧੀਆ ਟਰੈਕਟਰ ਹੈ ਬਾਈ, ਦੇਖ ਸਕਦੇ ਹੋ। ਕਰ ਦਿਓ ਸ਼ੇਅਰ ਦੱਬ ਕੇ, ਟਰੈਕਟਰ ਬਹੁਤ ਵਧੀਆ ਜੀ, ਘੈਂਟ ਹੈ, ਦੇਖ ਸਕਦੇ। ਛਤਰੀ ਬਹੁਤ ਸੋਹਣੀ ਲੱਗੀ ਆ ਟਰੈਕਟਰ ਦੇ। ਏ ਸੀ ਈ, ਏ ਸੀ ਈ ਦੇਖੋ ਜੀ, ਏ ਸੀ ਈ, ਜੇ ਕਿਸੇ ਨੇ ਲੈਣਾ, ਵਧੀਆ ਟਰੈਕਟਰ ਹੈ, ਭਾਅ ਜੀ ਬਣ ਜੂ। ਤੇ ਗਿਆਰਾਂ ਹਲਾਂ ਨੂੰ ਪੂਰਾ ਐਂ ਤੁਹਾਨੂੰ ਪਤਾ ਹੀ ਹੈ, ਚਲਾਇਆ ਹੈ ਮੇਰੇ ਭਰਾਵਾਂ ਦਾ, ਸਾਰਿਆਂ ਦੇ ਕਿਸਾਨ ਵੀਰਾਂ ਦਾ ਟਰੈਕਟਰ ਇਹ। ਪਾਵਰ ਸਟੀਅਰਿੰਗ ਹੈ ਜੀ। ਲਓ ਜੀ, ਟੌਪ ਮਾਡਲ ਟਰੈਕਟਰ ਹੈ। ਉਹ ਦਿਖਾ ਕੇ ਲਿਆਉਣੇ। ਲਓ ਵੀ, ਦੋ ਟਰੈਕਟਰ ਹੋ ਖੜਿਆ ਬਾਈ ਅੱਠ ਸੌ।
ਦੇਖ ਸਕਦੇ ਹੋ, ਇੱਕ ਤਾਂ ਅੱਠ ਸੌ ਪਚਵੰਜਾ ਖੜਾ ਹੈ, ਇੱਕ ਸੋਨਾਲੀਕਾ ਖੜਾ ਹੈ। ਉਹ ਟਰੈਕਟਰ ਵੀ ਤੁਹਾਨੂੰ ਦਿਖਾਉਣੇ ਹੈਗੇ। ਤੇ ਮੰਡੀ ਬਰਨਾਲਾ ਆ ਜਾਓ ਬਾਈ ਸਾਰੇ, ਮੰਡੀ ਦੇ ਵਿੱਚ ਪਹੁੰਚੋ। ਮੰਡੀ ਬਹੁਤ ਵਧੀਆ ਲੱਗੀ ਆ ਤੇ ਵਧੀਆ ਆਪਣੇ ਕਿਸਾਨ ਭਰਾ ਲੈ ਕੇ ਆਏ ਵਾ ਟਰੈਕਟਰ ਆਪੋ ਆਪਣੇ। ਲਓ ਜੀ ਮਿੱਤਰੋ, ਅੱਠ ਸੌ ਪਚਵੰਜਾ ਸਵਰਾਜ, ਮਾਰੋ ਨਿਗਾਹ ਟਰੈਕਟਰ ਦੀ। ਪਿਆ ਟਰੈਕਟਰ, ਗੁੱਡੀਅਰ ਦੇ ਟਾਇਰ ਪਏ ਵੇ ਆ ਪੂਰੇ ਵਧੀਆ, ਗੁੱਡੀਅਰ ਦੇ ਟਾਇਰ ਆ ਤੇ ਸਾਈਡ ਗੇਅਰ ਹੈ ਜੀ, ਦੇਖ ਸਕਦੇ ਹੋ ਨਵੀਂ ਲੁੱਕ 'ਚ ਹੈ ਸਵਰਾਜ ਅੱਠ ਸੌ ਪਚਵੰਜਾ। ਦੇਖੋ ਬਾਈ ਜੀ, ਇਹਦਾ ਰੇਟ ਰੂਟ ਗਿਆਰਾਂ ਗਿਆਰ੍ਹਵੇਂ ਮਹੀਨੇ ਦੀ ਤੇਈ ਤਰੀਕ ਨੂੰ ਟਰੈਕਟਰ ਆਇਆ ਵਾ। ਗਿਆਰ੍ਹਵੇਂ ਮਹੀਨੇ ਦੀ ਤੇਈ ਤਰੀਕ ਨੂੰ ਟਰੈਕਟਰ ਆਇਆ ਵਾ ਸਵਰਾਜ ਅੱਠ ਸੌ ਪਚਵੰਜਾ। ਜੇ ਕਿਸੇ ਨੇ ਲੈਣਾ, ਪਾਵਰ ਸਟੀਅਰਿੰਗ, ਚਾਰੇ ਟਾਇਰ ਨਿਊ, ਚਾਰੇ ਟਾਇਰ ਬਿਲਕੁਲ ਨਵੇਂ ਆ ਟਰੈਕਟਰ ਦੇ। ਕੈਨੇਡਾ ਦਾ ਮਾਰਕਾ ਬੈਟਰੀ ਤੇ ਹੈ। ਦੇਖੋ ਬਾਈ ਇਹ ਟਰੈਕਟਰ ਗੁੱਡੀਅਰ ਦੇ ਟਾਇਰ ਹੈ ਜੀ ਮਗਰਲੇ ਸੋਲਾਂ ਨੌ ਅਠਾਈ ਦੇ। ਤੇ ਮਰਗਾਟ ਮਰਗੂਟ ਦੇਖੋ ਬਹੁਤ ਸੋਹਣੇ ਆ ਟਰੈਕਟਰ ਦੇ, ਵਿੱਚੋਂ ਵਧੀਆ ਪਿਆ ਹੈਗਾ। ਦੇਖੋ ਜੀ, ਬਹੁਤ ਵਧੀਆ ਟਰੈਕਟਰ ਹੈ ਜੀ। ਬਾਈ ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਆਪਣਾ ਦੋ ਸੌ ਘੰਟਾ ਰਹਿ ਗਿਆ, ਉਦੋਂ ਬਾਅਦ ਤੁਹਾਡੀ ਕਿਰਪਾ ਦੇ ਨਾਲ ਆਪਣਾ ਚੈਨਲ ਮੋਨੋਟਾਈਜ਼ ਹੋ ਜਾਊਗਾ। ਠੀਕ ਹੈ ਜੀ। ਤੇ ਛੋਟਾ ਜਿਹਾ ਬਾਈ ਸਟੀਅਰਿੰਗ ਹੈ ਟਰੈਕਟਰ ਦਾ। ਤੁਹਾਨੂੰ ਮਗਰੋਂ ਦਿਖਾਉਣਾ ਟਰੈਕਟਰ, ਮਗਰੋਂ ਦੇਖੋ, ਦੇਖੋ ਜੀ ਮਗਰੋਂ ਟਰੈਕਟਰ ਬਹੁਤ ਵਧੀਆ ਟਰੈਕਟਰ ਹੈ ਜੀ। ਆਹ ਡਬਲ ਲੱਗਿਆ ਹੋਇਆ ਡਿਸਟ੍ਰੀਬਿਊਟਰ ਡਬਲ, ਦੇਖ ਸਕਦੇ ਹੋ, ਨਵਿਆਂ ਦੇ ਆਉਂਦਾ ਹੀ ਹੈ ਇਹ। ਹੁੱਕ ਅੱਕ ਵਧੀਆ ਲੱਗੀ ਹੋਈ ਆ, ਡਰਾਵਰ ਲੱਗੀ ਹੋਈ ਹੈ, ਟਾਇਰ ਚਾਰੇ ਨਵੇਂ ਆ। ਲਓ ਜੀ ਮਿੱਤਰੋ, ਇੱਕ ਆਹ ਖੜਾ ਬਾਈ ਸੋਨਾਲੀਕਾ ਪੰਜਾਹ ਦਾ ਆਰ ਐਕਸ ਸੋਨਾਲੀਕਾ, ਇਹ ਵੀ ਡਬਲ ਲੱਗਿਆ ਹੋਇਆ ਡਿਸਟ੍ਰੀਬਿਊਟਰ, ਆਹ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਠੀਕ ਹੈ ਜੀ। ਸਾਈਡ ਗੇਅਰ ਹੈ, ਸਾਈਡ ਗੇਅਰ ਹੈ ਜੀ ਟਰੈਕਟਰ, ਸਾਈਡ ਗੇਅਰ ਆ, ਅਪੋਲੋ ਦੇ ਟਾਇਰ ਆ, ਅਪੋਲੋ ਦੇ ਟਾਇਰ ਹੈ, ਪਾਵਰ ਸਟੀਅਰਿੰਗ ਹੈ, ਪਾਵਰ ਸਟੀਅਰਿੰਗ ਹੈ। ਡੀ ਆਈ ਪੰਜਾਹ ਆਰ ਐਕਸ ਬਵੰਜਾ ਦੀ ਕੈਟਾਗਰੀ ਚੋਂ ਟਰੈਕਟਰ। ਤੇ ਭਰਾਵੋ ਟਰੈਕਟਰ ਬਹੁਤ ਵਧੀਆ, ਦੇਖ ਸਕਦੇ ਹੋ, ਮਿੱਡੀ ਸ਼ੋਅ ਵਾਲਾ ਟਰੈਕਟਰ ਹੈ ਜੀ। ਕਿਆ ਬਾਤਾਂ ਨੇ। ਇਹਦੇ ਵੀ ਰੇਟ ਹਲੇ ਪਾਇਆ ਨਹੀਂ, ਰੇਟ ਪਾਇਆ ਨਹੀਂ ਟਰੈਕਟਰ ਤੇ ਹਲੇ। ਟਰੈਕਟਰ ਸੋਹਣਾ ਗਾ, ਜੇ ਕਿਸੇ ਨੇ ਲੈਣਾ ਮੰਡੀ 'ਚ ਖੜਾ ਗਾ ਟਰੈਕਟਰ, ਬਣ ਜੂਗਾ। ਲਓ ਵੀ ਮਿੱਤਰੋ, ਗਾਹਾਂ ਚੱਲਦੇ ਹਾਂ ਆਪਾਂ। ਬਾਈ ਨੇ ਕਮੈਂਟ ਬਹੁਤ ਪਾਏ ਆ। ਠੀਕ ਹੈ ਜੀ ਬਾਈ, ਠੀਕ ਹੈ, ਠੀਕ ਹੈ, ਠੀਕ ਹੈ ਭਰਾਵਾ, ਜਿਉਂਦਾ ਰਹਿ।
ਲਓ ਜੀ, ਤੁਹਾਨੂੰ ਉਨਾਹਠ ਗਿਆਰਾਂ ਦਿਖਾਉਣੇ ਆ ਇੱਕ, ਪੰਤਾਲੀ ਗਿਆਰਾਂ, ਸੌਰੀ, ਪੰਤਾਲੀ ਗਿਆਰਾਂ ਸਮੇਤ ਟਰਾਲੀ, ਪੰਤਾਲੀ ਗਿਆਰਾਂ ਟਰੈਕਟਰ ਖੜਾ ਗਾ ਮੰਡੀ 'ਚ। ਆ ਜਾਓ ਕਰਾਂ ਦਾ ਵਾ। ਪੰਤਾਲੀ ਗਿਆਰਾਂ ਦੇਖ ਸਕਦੇ ਹੋ, ਪੰਤਾਲੀ ਗਿਆਰਾਂ ਟਰੈਕਟਰ ਸੋਹਣਾ ਜੀ। ਪੰਤਾਲੀ ਗਿਆਰਾਂ ਦੇਖੋ, ਚਾਰੇ ਟਾਇਰ ਬਿਲਕੁਲ ਵਧੀਆ ਪਏ ਆ ਟਰੈਕਟਰ ਦੇ, ਦੇਖ ਸਕਦੇ ਹੋ। ਪੰਤਾਲੀ ਗਿਆਰਾਂ ਐਚ ਐਮ ਟੀ ਪੰਤਾਲੀ ਗਿਆਰਾਂ, ਬਿਲਕੁਲ ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ। ਚਾਰੇ ਟਾਇਰ ਬਿਲਕੁਲ ਨਵੇਂ ਆ। ਲਓ ਜੀ ਮਿੱਤਰੋ, ਇਹਦਾ ਰੇਟ ਰੂਟ ਨਹੀਂ ਲਿਖਿਆ ਇਹਦਾ ਰੇਟ। ਟਰਾਲੀ ਵੇਚਣੀ, ਟਰਾਲੀ ਵੇਚਣੀ ਬਈ, ਕੱਲੀ ਟਰਾਲੀ ਵਿਕਾਊ ਆ ਜੀ, ਜੇ ਕਿਸੇ ਨੇ ਲੈਣੀ ਹੈ ਟਰਾਲੀ ਵਿਕਾਊ ਆ। ਦੂਰੇ ਟਾਇਰਾਂ ਦੀ ਦੇਖ ਸਕਦੇ ਹੋ। ਟਰਾਲੀ ਦੇਖੋ ਜੀ, ਲੈਫਟ ਵਾਲੀ ਟਰਾਲੀ ਹੈ, ਦੇਖ ਸਕਦੇ ਹੋ। ਲੈਫਟ ਵਾਲੀ ਟਰਾਲੀ ਹੈ ਤੇ ਸੀ ਅੱਠ ਦੇ ਟਾਇਰ ਹੈ ਜੀ, ਸੀ ਅੱਠ ਦੇ ਟਾਇਰ ਹੈ ਜੀ, ਜੈਕ ਜੁੱਕ ਪੂਰਾ ਵਧੀਆ, ਦੇਖ ਸਕਦੇ ਹੋ। ਕਿਆ ਬਾਤ ਹੈ ਜੀ। ਟਰਾਲੀ ਦੇਖੋ, ਟਰਾਲੀ ਢਿੱਲੋਂ ਲਿਖਿਆ ਹੋਇਆ ਉੱਤੇ। ਲਓ ਫਰਸ਼ ਫੁਰਸ਼ ਕਰੋ ਚੈੱਕ ਜੀ ਟਰਾਲੀ ਦਾ, ਬੈੱਡ ਵਧੀਆ ਲੱਗਿਆ ਹੋਇਆ। ਟਰੈਕਟਰ ਮੰਡੀ ਬਰਨਾਲਾ, ਟਰੈਕਟਰ ਮੰਡੀ ਬਰਨਾਲਾ, ਬਰਨਾਲਾ, ਬਰਨਾਲਾ। ਆ ਜਾਓ ਜੀ ਕਰਾਂ ਟਰੈਕਟਰ ਮੰਡੀ ਬਰਨਾਲਾ, ਟਰੈਕਟਰ ਮੰਡੀ ਬਰਨਾਲਾ, ਮੰਡੀ ਬਰਨਾਲਾ, ਟਰੈਕਟਰ ਮੰਡੀ ਬਰਨਾਲਾ। ਹੋ ਬਾਈ, ਕੀ ਹਾਲ ਆ? ਕਾਇਮ ਹੋ ਸਾਰੇ? ਓਕੇ ਆ?
Okay okay.
ਸੋਨਾ ਜਾਨਾ ਵੜਤਾ?
ਵੱਢਿਆ ਪਿਆ ਝੋਨਾ।
ਠੀਕ ਹੈ। ਕਿਹੜੇ ਟਰੈਕਟਰ ਆਪਣੇ?
ਆਹ ਖੜੇ ਰੇਟ।
ਉਹ ਦੋ ਟਰੈਕਟਰ ਆਪਣੇ ਆ ਨਾ, ਤਿੰਨ। ਲੋ ਵੀ ਆਹ ਟਰੈਕਟਰ ਦਿਖਾਉਣੇ ਆਪਾਂ ਬਾਈਆਂ ਦੇ। ਪਹਿਲਾਂ ਦੇਖੋ ਸੱਠ ਦਾ ਸੋਨਾਲੀਕਾ, ਸੱਠ ਦਾ ਸੋਨਾਲੀਕਾ ਜੀ, ਪੰਦਰਾਂ ਮਾਡਲ ਹੈ, ਟਰੈਕਟਰ ਵਧੀਆ, ਪੰਦਰਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੇਟ ਹੈ, ਸੱਠ ਪਾਵਰ ਦਾ। ਛਾਤਰੀ ਛੂਤਰੀ ਪੂਰੀ ਵਧੀਆ ਲੱਗੀ ਵੀ ਹੈ। ਟਰੈਕਟਰ ਦੇਖੋ, ਚਾਰੇ ਟਾਇਰ ਬਿਲਕੁਲ ਨਵੇਂ ਆ, ਚਾਰੇ ਟਾਇਰ ਬਿਲਕੁਲ ਨਵੇਂ ਆ, ਦੇਖ ਸਕਦੇ ਹੋ ਜੀ। ਸਾਈਡ ਗੇਅਰ ਹੈ, ਸਾਈਡ ਗੇਅਰ ਹੈ, ਤੇ ਗੁੱਡੀਅਰ ਦੇ ਟਾਇਰ ਪਏ ਵੇ ਆ।
ਪਹਿਲਾਂ ਨਾਲ ਦੇ ਸੀ, ਹੁਣ ਪਵਾਇਆ ਪਹਿਲਾਂ ਜੋੜ।
ਅੱਛਾ ਬਈ।
ਹਾਂ।
ਠੀਕ ਆ, ਬਾਈ ਦਾ ਟਰੈਕਟਰ ਹੈ ਬਰਨਾਲੇ ਵਾਲੇ ਦਾ ਸਹਿਣੇ ਚਾ ਪੱਖ।
ਇਹ ਪੱਖੋਂ ਖੜੇ ਹੁੰਦੇ ਆਪਣੇ ਬਈ ਟਰੈਕਟਰ।
ਠੀਕ ਹੈ, ਓਕੇ ਬਾਈ।
ਹਾਂ, ਇਹਦੇ ਟਾਇਰ ਨਾਲ ਦੇ ਸੀਗੇ ਵੀਰੇ।
ਅੱਛਾ।
ਹਾਂ, ਆਪਾਂ ਪਵਾਏ ਟਾਇਰ ਇਹਦੇ।
ਠੀਕ ਹੈ।
ਹਾਂ, ਟਰੈਕਟਰ ਸਾਰਾ ਜੈਨੂਅਨ ਟਰੈਕਟਰ ਹੈ, ਓਰੀਜਨਲ ਆ ਸਾਰਾ।
ਤੇ ਠੀਕ ਹੈ ਜੀ।
ਅਜੇ ਤਾਈਂ ਟਰੈਕਟਰ ਦਾ ਕਲੱਚ ਵਾਲਾ ਜੋੜ ਵੀ ਨਹੀਂ ਖੁੱਲਿਆ, ਉਹ ਵੀ ਟਰੈਕਟਰ ਨਾਲ ਨਾਲ ਦਾ ਹੀ ਆ।
ਠੀਕ ਹੈ। ਲਓ ਜੀ ਮਿੱਤਰ, ਜਮ ਬਿਲਕੁਲ ਨਵਾਂ ਟਰੈਕਟਰ ਹੈ, ਚਾਰੇ ਟਾਇਰ ਬਿਲਕੁਲ ਨਵੇਂ ਆ।
ਗੁੱਡੀਅਰ ਬਾਜਰਾ ਦੇ ਵੀਰੇ, ਬਿੱਲ ਮਿਲ ਜੂ ਇਹਨਾਂ ਦਾ, ਪੰਜ ਸਾਲ ਦੀ ਗਾਰੰਟੀ ਆ।
ਠੀਕ ਹੈ। ਪੰਜ ਸਾਲ ਦੀ ਗਾਰੰਟੀ ਟਾਇਰਾਂ ਦੀ।
ਹਾਂ,
ਸੋਲਾਂ ਨੌ ਅਠਾਈ ਦੇ ਟਾਇਰ ਹੈ ਤੇ ਸੱਠ ਪਾਵਰ ਦਾ ਸੋਨਾਲੀਕਾ। ਰੇਟ ਤੁਹਾਨੂੰ ਦੱਸਦਾ, ਬਾਕੀ ਮੌਕੇ ਤੇ ਹੋ ਜੂ। ਪੰਦਰਾਂ ਮਾਡਲ ਹੈ, ਚਾਰ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਜੀ, ਬਾਕੀ ਮੌਕੇ ਤੇ ਹੋ ਜੂਗਾ।
ਮੌਕੇ ਤੋਂ ਹੋ ਜਾਂਦਾ, ਪੰਦਰਾਂ ਵੀਹ ਹਜ਼ਾਰ ਦਾ ਹੋ ਜਾਂਦਾ।
ਠੀਕ ਹੈ ਜੀ। ਦੇਖੋ, ਪੰਜਾਬ ਨੰਬਰ ਹੈ। ਦੇਖੋ ਟਰੈਕਟਰ ਦੇਖੋ ਪਹਿਲਾਂ ਤੁਸੀਂ, ਡੀਜੇ ਡੂਜੇ ਸੈੱਟ ਪੂਰਾ ਵਧੀਆ ਲੱਗਿਆ, ਕੁਛ ਲਵਾਉਣ ਦੀ ਲੋੜ ਨਹੀਂ ਕਰਾਂ, ਲੈ ਜਾਓ ਆ ਕੇ ਕਰਾਂ ਦਵਾ ਦਵਾ। ਦੇਖ ਸਕਦੇ ਹੋ, ਝੋਟਾ ਟਰੈਕਟਰ ਜੀ, ਪੰਦਰਾਂ ਮਾਡਲ ਅਤੇ ਮਰਜ਼ੀ ਲੈ ਦਿਓ, ਪਾਵਰ ਸਟੀਅਰਿੰਗ।
ਇਹ ਇਹ ਚੌਦਾਂ ਮਾਡਲ ਆ ਵੀਰੇ ਇਹ।
ਇੱਕ ਆ ਖੜਾ ਅੱਠ ਸੌ ਪਚਵੰਜਾ, ਇਹ ਚੌਦਾਂ ਜੀ।
ਹਾਂ, ਚੌਦਾਂ ਮਾਡਲ ਆ ਵੀਰੇ।
ਲਓ ਬਾਈ।
ਮੂਹਰਲੇ ਟਾਇਰ ਪਝੱਤਰ ਪੈਸੇ ਇਹਦੇ ਨਾਲ ਦੇ ਹੋਣਗੇ, ਪਝੱਤਰ ਨਹੀਂ ਸੱਤਰ ਲਾ ਲਓ।
ਠੀਕ ਹੈ ਜੀ, ਠੀਕ ਹੈ ਜੀ,
ਪਿਛਲੇ ਟਾਇਰ ਪਚਾਸੀ ਨੱਬੇ ਪੈਸੇ ਆਪਾਂ ਦੁਬਾਰੇ ਦੇ ਪਾਤੇ ਸੀਗੇ, ਉਹ ਵੀ ਨਾਲ ਦੇ ਸੀ ਪਹਿਲਾਂ।
ਠੀਕ ਹੈ ਬਾਈ, ਠੀਕ ਹੈ,
ਤੇ ਕਿਰਲੋਸਕਰ ਇੰਜਨ ਚ ਹੈਗਾ ਇਹ।
ਠੀਕ ਹੈ। ਇਹ ਕਿਰਲੋਸਕਰ ਇੰਜਨ ਹੈ ਵੀਰੇ ਟਰੈਕਟਰ। ਠੀਕ ਹੈ,
ਹਾਂ, ਟਰੈਕਟਰ ਜਿੰਨਾ ਹੈਗਾ ਸਾਰਾ ਜੈਨੂਅਨ ਟਰੈਕਟਰ ਆ, ਕੋਈ ਐ ਲਾਂਭਾ ਨਹੀਂ ਹੈਗਾ ਕਿਸੇ ਗੱਲ ਤੋਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਚਾਹੇ ਹੁਣ ਤਾਂ ਵਾਹਣ ਖਾਲੀ ਪਿਆ, ਚਾਹੇ ਅਗਲਾ ਦੋ ਘੰਟੇ ਚਾਰ ਘੰਟੇ ਚਲਾ ਕੇ ਦੇਖ ਕੇ ਲੈ ਜੇ, ਬਾਹ ਕੇ ਲੈ ਜੇ ਚਾਹੇ।
ਕੰਮ ਹਾਂ ਚਲਾ ਕੇ ਦੇਖੇ, ਹਾਂ ਉਹਦਾ ਫੇਰ ਨਜ਼ਾਰਾ ਆਊ।
ਹਾਂ ਜੀ ਹਾਂ, ਜਿਹੜਾ ਕੋਈ ਮਰਜ਼ੀ ਤਸੱਲੀ ਕਰਕੇ ਲੈ ਕੇ ਜਾਵੇ ਯਾਰ।
ਰੋਟਾਵੇਟਰ ਪਾ ਕੇ, ਸਾਰਾ ਕੁਝ ਪਾ ਕੇ ਤਸੱਲੀ ਕਰਕੇ ਲੈ ਕੇ ਜਾਵੇ ਯਾਰ। ਠੀਕ ਹੈ,
ਬਾਕੀ ਜਿੰਨਾ ਹੈਗਾ ਰਿਮਾ ਰੁਮਾ ਬਾਡੀ ਲਾਈਨ ਦਾ ਦਿਖਾ ਦੇ ਵੀਰੇ, ਸਾਫ ਨਵਾਂ ਟਰੈਕਟਰ ਆ।
ਪੂਰਾ ਵਧੀਆ ਸਿਰੇ ਦਾ ਟਰੈਕਟਰ ਹੈ ਜੀ, ਸਿਰੇ ਦਾ। ਦੇਖੋ ਜੀ, ਗੁੱਡੀਅਰ ਦੇ ਟਾਇਰ ਹੈ, ਬਹੁਤ ਸੋਹਣੇ ਪਏ ਵੇ, ਸੋਲਾਂ ਨੌ ਅਠਾਈ ਦੇ।
ਕਿਰਲੋਸਕਰ ਇੰਜਣ ਹੈਗਾ, ਪਚਾਸੀ ਨੱਬੇ ਪੈਸੇ ਟਾਇਰ ਪਏ।
ਮਗਰੋਂ ਟਰੈਕਟਰ ਦੇਖੋ, ਫੋਨ ਨੰਬਰ ਤੁਹਾਨੂੰ ਦੱਸ ਦਿਆਂ ਬਾਈ ਦਾ। ਤੇ ਪਾਸਿੰਗ ਟਰੈਕਟਰ ਪੂਰਾ ਫੁੱਲ ਹੈ ਬਾਈ, ਦੇਖ ਸਕਦੇ ਹੋ। ਮਗਰ ਆਹ ਲੱਗਿਆ ਡਬਲ ਡਿਸਟ੍ਰੀਬਿਊਟਰ ਲੱਗਿਆ ਨਾ, ਦੇਖ ਸਕਦੇ ਹੋ ਜੀ।
ਹਾਂ ਹਾਂ ਵੀਰੇ, ਡਿਸਟ੍ਰੀਬਿਊਟਰ ਤਾਂ ਉਵੇਂ ਹੀ ਪਿਆ, ਬੰਦੇ ਨੇ ਕਦੇ ਟਰਾਲੀ ਵੀ ਨਹੀਂ ਪਾਈ ਮਗਰ, ਦੇਖ ਸੁੱਕੇ ਪਿਆ ਜਮਾਂ, ਵਿੱਚ ਮਿੱਟੀ ਪਈ ਪਈ ਹੈ।
ਹਾਂ ਹਾਂ ਹਾਂ, ਦੇਖੋ ਜੀ, ਜਮਾ ਓਕੇ ਬਾਈ। ਹਾਂ, ਅੱਛਾ, ਦੇਖ ਲਾ ਯਾਰ, ਸਾਂਭ ਕੇ ਰੱਖਿਆ ਹੋਇਆ ਟਰੈਕਟਰ।
ਬੰਦਾ ਕਹਿੰਦਾ ਮੈਂ ਟਰਾਲੀ ਨਹੀਂ ਪਾਈ ਬਾਈ ਕਦੇ ਮਗਰ। ਹਾਂ, ਆਹ ਦੇ ਪੂਰਾ ਹੋ ਜੀ।
ਹੂੰ
ਨਹੀਂ ਆ ਵੀ ਆਹ ਡਾਟੇ ਜੇ ਨਾਲ ਦੇ ਆਏ ਤਾਂ ਨਹੀਂ, ਅਗਲਾ ਲਾ ਕੇ ਸਿੱਟ ਦਿੰਦਾ, ਇਹ ਨਾਲ ਦੇ ਹੈਗੇ।
ਹੋਰ ਹੁਣ ਜਮਾ ਓਕੇ।
ਹੂੰ ਫੋਨ ਨੰਬਰ ਆਪਣੇ ਟਰੈਕਟਰ ਖੜੇ ਹੁੰਦੇ ਵੀਰੇ ਪੱਖੋਗੰਜ 'ਚ ਆ, ਤੇ ਮੇਰਾ ਹੈਗਾ ਅਠਾਨਵੇਂ ਇੱਕ ਸੌ ਪਚਵੰਜਾ ਚੁਹੱਤਰ ਸੱਤ ਪਚਵੰਜਾ।
ਫੋਨ ਨੰਬਰ ਦੱਸੀ ਵੀਰ ਆਪਣਾ। ਹਾਂਜੀ, ਠੀਕ ਆ। ਲਓ ਬਈ।
ਤੇ ਬਾਈ ਲਾਲਾ ਬਹਿੰਦਾ ਹੁੰਦਾ ਉੱਥੇ, ਮਤਲਬ ਕਿ ਵੀ ਸੋਮਵਾਰ ਮੰਡੀ 'ਚ ਹੁੰਦੇ ਆ, ਬਾਕੀ ਦਿਨ ਉੱਥੇ ਪੱਖੋਗੰਜ 'ਚ ਆਉਂਦੇ।
ਠੀਕ ਹੈ ਜੀ,
ਬਾਈ ਦਾ ਹੈਗਾ ਨੰਬਰ ਅਠਾਨਵੇਂ ਇੱਕ ਸੌ ਪੰਜਾਹ ਪਝੱਤਰ ਛੇ ਸੌ ਬਹੱਤਰ।
ਠੀਕ ਹੈ ਜੀ।
ਹਾਂਜੀ, ਟਰੈਕਟਰ ਹੁੰਦੇ ਆਪਣੇ ਕੋਲ ਸੱਤ ਅੱਠ ਟਰੈਕਟਰ ਹੁੰਦੇ ਹਰ ਵਕਤ।
ਕੋਈ ਮਰਜ਼ੀ ਟਰੈਕਟਰ ਲੈ ਲੈ ਜਾ ਕੇ। ਠੀਕ ਆ, ਸੱਤ ਅੱਠ ਟਰੈਕਟਰ ਹੁੰਦੇ ਜੀ।
ਇੱਕ ਅੱਠ ਸੌ ਪਚਵੰਜਾ ਖੜਾ, ਇੱਕ ਨੌ ਸੌ ਸੱਠ ਖੜਾ ਆਪਣੇ ਕੋਲੇ, ਸੱਤ ਸੌ ਪੰਜਾਹ ਖੜਿਆ ਦੋ ਤਿੰਨ ਟਰੈਕਟਰ।
ਠੀਕ ਹੈ ਜੀ, ਹਾਂ, ਠੀਕ ਹੈ,
ਹਾਂ, ਟਰੈਕਟਰ ਹੁੰਦੇ ਆ ਨੌ ਦਸ ਟਰੈਕਟਰ ਹਰ ਵਕਤ ਹੁੰਦੇ ਆ ਆਪਣੇ ਉੱਥੇ।
ਠੀਕ ਹੈ ਵੀਰੇ। ਲਓ ਬਾਈ, ਬਾਈ ਤੋਂ ਟਰੈਕਟਰ ਖਰੀਦਿਓ, ਹਰ ਵਕਤ ਟਰੈਕਟਰ ਹੁੰਦੇ ਆ, ਬਾਰਾਂ ਮਹੀਨੇ ਤੀਹ ਦਿਨ, ਕਦੋਂ ਮਰਜ਼ੀ ਲੈ ਜਾਓ, ਚਾਹੇ ਧੁੰਦ ਚ ਆ ਕੇ ਲੈ ਜਾਓ, ਟਰੈਕਟਰ ਤੁਹਾਨੂੰ ਮਿਲੂਗਾ ਹੀ ਮਿਲੂਗਾ, ਕਿਹੜਾ ਮਰਜ਼ੀ।
ਹਾਂਜੀ, ਟਰੈਕਟਰ ਨੂੰ ਸਾਰਾ ਜੈਨੂਅਨ ਆ ਵੀਰੇ, ਟਰੈਕਟਰ ਦਿਖਾ ਦੇ ਮਗਰਾੜਾ ਮਗਰਾੜਾ ਛੱਤਾਂ ਸੁੱਤਾਂ ਦਿਖਾ, ਨੰਬਰ ਪੀ ਵੀ ਤੇਈ ਨੰਬਰ ਫਤਿਹਗੜ੍ਹ ਸਾਹਿਬ ਦਾ।
ਹਾਂ, ਟਰੈਕਟਰ ਬਹੁਤ ਵਧੀਆ ਟਰੈਕਟਰ ਹੈ ਬਾਈ, ਪੂਰਾ ਵਧੀਆ ਸਿਰਾ। ਦੇਖੋ ਜੀ, ਮਰਗਾਟ ਮਰਗੂਟ
ਰਿਮਾ ਰੁਮਾ ਦਾ ਆਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਵੀ ਟਰੈਕਟਰ ਦੇ ਕਿੰਨਾ ਕੁ ਘੱਟ ਚੱਲਿਆ ਵਾ। ਨਿਕਲ ਨੁਕਲ ਉਵੇਂ ਹੀ ਪਿਆ ਰਿਮਾ ਰੁਮਾ ਨਾ।
ਹਾਂ ਹਾਂ ਜਮਾ।
ਨਾਲ ਦੇ ਟਾਇਰ ਸੀ ਇਹਦੇ ਪੰਤਾਲੀ ਪੈਸੇ, ਅੱਧੇ ਵਾਂਗੂ ਸੀਗੇ ਟਾਇਰ।
ਠੀਕ ਹੈ। ਅੱਛਾ ਅੱਛਾ ਅੱਛਾ।
ਹਾਂ, ਆਪਾਂ ਆਹ ਟਾਇਰ ਥੋੜੇ ਜਿਹੇ ਚੱਲੇ ਵੀ ਲੈ ਕੇ ਪਚਾਸੀ ਨੱਬੇ ਕੇ ਪੈਸੇ ਪਾਤੇ।
ਠੀਕ ਹੈ ਠੀਕ ਹੈ। ਸਭ ਰੋਬ ਬਣ ਗਿਆ ਟਰੈਕਟਰ ਦਾ, ਇਹਦੇ ਨਾਲ ਰੋਬ ਬਣ ਜਾਂਦਾ ਟਰੈਕਟਰ ਦਾ।
ਇਹ ਥੋੜੇ ਜਾਇਜ਼ ਰੇਟ 'ਚ ਮਿਲ ਜਾਂਦਾ। ਹਾਂ ਜੀ ਹਾਂ ਹਾਂ ਸਾਰਾ ਜੈਨੂਅਨ ਜਿੰਨਾ ਹੈਗਾ ਟਰੈਕਟਰ, ਕੋਈ ਐ ਨਹੀਂ ਕਿਸੇ ਪਾਸੇ।
ਹਾਂ, ਦੇ ਸਕਦੇ ਬਈ।
ਬਾਕੀ ਆ ਪੈਰ ਪੂਰ ਦਾ ਤੋਂ ਨਾ ਆਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ, ਪੈਡਲਾਂ ਪੂਡਲਾਂ ਤੋਂ ਵੀ ਕਿੰਨਾ ਕੁ ਚੱਲਿਆ ਵਾ ਟਰੈਕਟਰ, ਕਿੰਨਾ ਕੁ ਨਹੀਂ ਚੱਲਿਆ।
ਹੂੰ ਹੂੰ ਹਾਂ, ਇਹ ਥੋੜੇ ਘੰਟੇ ਚੱਲੇ ਮੇਰੇ ਹਿਸਾਬ ਨਾਲ।
ਇਹ ਮੈਨੂੰ ਲੱਗਦਾ ਚੱਲਿਆ ਵਾ ਹੋਊਗਾ ਅਠਾਰਾਂ ਉੱਨੀ ਸੌ ਘੰਟਾ, ਚੌਵੀ ਸੌ ਤੇਤੀ ਘੰਟੇ।
ਅੱਛਾ, ਚੌਵੀ ਸੌ ਤੇਤੀ ਘੰਟੇ ਟਰੈਕਟਰ ਚੱਲਿਆ ਜੀ। ਜੇ ਕਿਸੇ ਨੇ ਲੈਣਾ, ਸਾਰੀ ਉਮਰ ਨਹੀਂ ਮਰਦਾ। ਜੇ ਕਿਸੇ ਨੇ ਦਸ ਪੰਦਰਾਂ ਕਿੱਲੇ ਵਾਲਾ ਲੈਣਾ ਟਰੈਕਟਰ।
ਨਾ ਦੇਖੋ ਤੋਂ ਇੰਜਣ ਹੈਗਾ ਜੀ, ਉਹਦੀ ਬਾਕੀ ਉਹ ਮੰਗ ਵੀ ਵੱਧ ਹੁੰਦੀ ਹੈ।
ਹਾਂ, ਅੱਠ ਸੌ ਪਚਵੰਜਾ ਜੇ ਤੁਹਾਨੂੰ ਪਤਾ ਹੀ ਹੈ ਬਾਈ, ਮੰਗ ਵਾਲਿਆ ਕਦੋਂ ਮਰਜ਼ੀ ਵੇਚ ਲਾ, ਕਦੋਂ ਮਰਜ਼ੀ ਲੈ ਲੈ।
ਹਾਂ,
ਇਹਦਾ ਸਿਉਣੇ ਦਾ ਗਹਿਣੇ ਦੇ ਸਕਦੇ ਹੋ ਟਰੈਕਟਰ। ਇਹ ਇਹ ਟਰੈਕਟਰ ਫੇਲ ਹੋਏ ਹੀ ਨਹੀਂ ਬਾਈ।
ਸਾਰਾ ਹੀ ਸੀਲਡ ਹੈ ਵੀਰੇ ਟਰੈਕਟਰ।
ਜਿਉਂ ਉੱਨੀ ਸੌ ਤਰਾਸੀ ਚੁਰਾਸੀ ਤੋਂ ਚੱਲਿਆ ਹੋਇਆ ਟਰੈਕਟਰ ਨਾ ਇਹ ਅੱਠ ਸੌ ਪਚਵੰਜਾ। ਸੋਹਾਂ ਤਾਂ ਜ਼ਰੂਰ ਬਦਲ ਗਈਆਂ ਇਹਨਾਂ ਦੀਆਂ, ਪਰ ਇਹ ਟਰੈਕਟਰ ਮਾਰ ਕੇ ਤੇ ਆਉਂਦਾ ਹੈਗਾ, ਪੂਰਾ ਸਿਰਾ ਟਰੈਕਟਰ ਹੈ। ਪਹਿਲੇ ਦੂਜੇ ਨੰਬਰ ਦਾ ਟਰੈਕਟਰ ਹੈ ਇਹ ਅੱਠ ਸੌ ਪਚਵੰਜਾ। ਲਓ ਵੀ, ਇੱਕ ਅੱਠ ਸੌ ਪਚਵੰਜਾ ਆ ਖੜਾ, ਦੋ ਹਜ਼ਾਰ ਸੱਤ ਮਾਡਲ, ਇਹਦਾ ਰੇਟ ਆ ਤਿੰਨ ਲੱਖ ਦਸ ਹਜ਼ਾਰ ਰੁਪਈਆ। ਇਹ ਵੀ ਟਰੈਕਟਰ ਬਾਈ, ਇਹ ਸੋਲਾਂ ਦੇ ਟਾਇਰਾਂ 'ਚ, ਸੋਲਾਂ ਦੇ ਟਾਇਰਾਂ 'ਚ ਆਉਂਦਾ ਪਹਿਲੇ ਹੀ।
ਸੋਲਾਂ ਟਾਇਰਾਂ 'ਚ ਆ ਜਾਂਦਾ। ਉਹ ਨਹੀਂ ਹੈਗਾ, ਇਹ ਹੈਗਾ ਸੋਲਾਂ ਟਾਇਰਾਂ 'ਚ।
ਅੱਛਾ, ਠੀਕ ਹੈ। ਲਓ ਬਾਈ, ਇਹ ਵੀ ਟਰੈਕਟਰ ਬਹੁਤ ਵਧੀਆ, ਇਹ ਵੀ ਪੰਜਾਬ ਨੰਬਰ ਟਰੈਕਟਰ ਹੈ, ਤੁਸੀਂ ਦੇਖ ਸਕਦੇ ਹੋ। ਸੱਤ ਮਾਡਲ ਆ, ਤਿੰਨ ਲੱਖ ਦਸ ਹਜ਼ਾਰ ਰੁਪਏ ਰੇਟ ਆ, ਬਾਕੀ ਮੌਕੇ ਤੇ ਜੀ। ਟਰੈਕਟਰ ਦੇਖੋ ਜੀ, ਛਾਤਰੀ ਛੂਤਰੀ ਲੱਗੀ ਆ, ਕਿਆ ਬਾਤਾਂ ਨੇ, ਘੈਂਟ ਹੈ ਕੰਮ। ਟਰੈਕਟਰ ਮੰਡੀ ਬਰਨਾਲਾ। ਕਰ ਦਿਓ ਵੀਡੀਓ ਸ਼ੇਅਰ। ਸੋਲਾਂ ਨੌ ਅਠਾਈ ਦੇ ਟਾਇਰ ਹੈ, ਬਹੁਤ ਵਧੀਆ ਟਰੈਕਟਰ ਜੀ, ਸਵਰਾਜ ਅੱਠ ਸੌ ਪਚਵੰਜਾ। ਕਿਵੇਂ ਲੱਗੀ ਜੀ ਵੀਡੀਓ? ਜੇ ਵੀਡੀਓ ਵਧੀਆ ਲੱਗੀ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। YouTube channel ਆਪਣਾ ਫਾਰਮਰ ਕਿੰਗ ਉਨਾਹਠ ਗਿਆਰਾਂ। ਫੇਰ ਮਿਲਾਂਗੇ ਜੀ ਅਗਲੀ ਮੰਡੀ ਦੇ ਵਿੱਚ, ਉਹਨਾਂ ਚੱਕ ਦਿਓ ਆਗਿਆ। ਧੰਨਵਾਦ, ਸਤਿ ਸ੍ਰੀ ਅਕਾਲ, ਓਕੇ ਬਾਈ ਜੀ। ਜੇ ਕਿਸੇ ਨੇ ਵੀਡੀਓ ਬਣਵਾਉਣੀ ਆ, ਫੇਰ ਆਪਣਾ ਫੋਨ ਨੰਬਰ ਹੈ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ, ਇਹ 'ਤੇ ਕਾਲ ਕਰਿਓ। ਇੱਕ ਨੰਬਰ ਆਪਣਾ ਹੋਰ ਆ ਬਾਈ ਜੀ, ਉਨਾਸੀ ਸੱਤ ਸੌ ਤੇਤੀ ਤਰਾਨਵੇਂ ਅੱਠ ਸੌ, ਇਹਤੇ ਵੀ ਕਾਲ ਕਰ ਸਕਦੇ ਹੋ, ਵੀਡੀਓ ਬਣਵਾ ਸਕਦੇ ਹੋ। ਭਰਾਵੋ, ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ ਗਾ, ਵੀਡੀਓ ਆਪਾਂ ਤੁਹਾਨੂੰ ਪਤਾ ਪੂਰੀ ਵਧੀਆ ਪਾਉਣੇ ਆ, ਪੇਜ 'ਤੇ ਵੀ ਪਾਉਣੇ ਆ, YouTube 'ਤੇ ਵੀ ਪਾਉਣੇ ਆ। ਜੇ ਤੁਸੀਂ ਮੈਨੂੰ ਸੱਦੋਗੇ ਕਿਤੇ ਦੂਰ ਬਾਈ, ਤੇਲ ਖਰਚਾ ਹੀ ਲਵਾਂਗੇ, ਆਪਾਂ ਬਾਹਲਾ ਨਹੀਂ ਲੈਂਦੇ, ਠੀਕ ਆ। ਹਾਂ, ਬਸ ਭਰਾਵਾਂ ਨਾਲ ਮੈਨੂੰ ਲਿਹਾਜ਼ ਹੀ ਰੱਖਾਂਗੇ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ, ਸਤਿ ਸ੍ਰੀ ਅਕਾਲ, ਓਕੇ ਬਾਈ ਜੀ।